ਸਤਿਨਾਮ ਸ਼੍ਰੀ ਵਾਹਿਗੁਰੂ ਜੀਓ। ਸੰਸਾਰ ਕੀ ਹੈ? ਇਹ ਸੰਸਾਰ ਕੇਵਲ ਭ੍ਰਾਂਤੀ ਮਾਤਰ ਹੈ। ਰੱਸੀ ਵਿੱਚ ਸੱਪ ਦੀ ਭ੍ਰਾਂਤੀ ਇਹ ਪ੍ਰਤੀਤ ਮਾਤਰ ਹੈ। ਘਨ ਸੁਖੋਪਤੀ ਵਿੱਚ ਮਨ ਨਹੀਂ ਰਹਿੰਦਾ, ਜਿਲੇ ਗਾੜ੍ਹੀ ਨੀਂਦ ਹੁੰਦੀ ਹੈ, ਇਸ ਲਈ ਉਸ ਸਮੇਂ ਸੰਸਾਰ ਵੀ ਨਹੀਂ ਰਹਿੰਦਾ। ਜਾਗਰਤ ਅਵਸਥਾ ਵਿੱਚ ਹੀ ਸਾਨੂੰ ਸ੍ਰਿਸ਼ਟੀ ਦਾ ਭਾਵ ਹੁੰਦਾ ਹੈ। ਇਸ ਨਾਲ ਸਪਸ਼ਟ ਹੈ ਕਿ ਕੇਵਲ ਮਨ ਦੀ ਸੱਤਾ ਤੋਂ ਹੀ ਸੰਸਾਰ ਦੀ ਸੱਤਾ ਹੈ ਅਤੇ ਮਨ ਹੀ ਇਸ ਸੰਸਾਰ ਦੀ ਰਚਨਾ ਕਰਦਾ ਹੈ। ਇਸ ਲਈ ਸ਼ਰਤੀਆਂ ਇਸ ਸੰਸਾਰ ਨੂੰ ਮਨੋਮਾਤਰ ਜਗਤ, ਮਨ ਕਲਪਤ ਜਗਤ ਕਹਿੰਦੀਆਂ ਹਨ। ਮਨ ਹੀ ਨਾਰੰਗੀ ਆਦਿ ਨੂੰ ਆਕਾਰ, ਰੂਪ, ਰੰਗ ਤੇ ਸਵਾਦ ਪ੍ਰਦਾਨ ਕਰਦਾ ਹੈ। ਜਿਸ ਤਰ੍ਹਾਂ ਕੋਈ ਸੰਤਰਾ ਵਗੈਰਾ ਹੈ ਜਾਂ ਕੋਈ ਹੋਰ ਫਲ ਹੈਗੇ। ਜੀਵਨ ਮੁਕਤ ਦੇ ਲਈ ਨਾਰੰਗੀ ਬ੍ਰਹਮ ਹੈ। ਜੇਕਰ ਆਪ ਨੂੰ ਅੰਤਰ ਦ੍ਰਿਸ਼ਟੀ ਦੀ ਪ੍ਰਾਪਤੀ ਹੋ ਜਾਵੇ ਤਾਂ ਉਹੀ ਨਾਰੰਗੀ ਆਪ ਨੂੰ ਬ੍ਰਹਮ ਰੂਪ ਨਜ਼ਰ ਆਉਣ ਲੱਗੇਗੀ। ਸੰਸਾਰ ਜਾਗਰਤ ਦਾ ਸੁਪਨਾ ਹੈ। ਇਹ ਮਾਇਆ ਦਾ ਰਚਿਆ ਹੋਇਆ ਮਕਾਨ ਹੈ। ਇਸ ਵਿੱਚ ਮਿਰਗ ਤ੍ਰਿਸ਼ਨਾ ਵਰਗੇ ਧੋਖੇ ਹਨ। ਜਿਵੇਂ ਰੇਤ ਚਮਕਦੀ ਹੈ ਤੇ ਹਰਨ ਸਮਝਦਾ ਵੀ ਪਾਣੀ ਹੈ, ਦੌੜ ਦੌੜ ਕੇ ਮਰ ਜਾਂਦਾ ਹੈ। ਜੰਜਾਲ ਹੈ। ਜਦੋਂ ਗਿਆਨ ਹੁੰਦਾ ਹੈ, ਅਰਥਾਤ ਜਦੋਂ ਅਸਲੀ ਰਹੱਸ, ਹਾਂਜੀ, ਰਾਜ ਭਾਵ ਅਸਲੀ ਗੱਲ ਖੁੱਲ੍ਹਦਾ ਹੈ, ਤਾਂ ਪਤਾ ਲੱਗਦਾ ਹੈ ਕਿ ਕੁਝ ਬਾਤ ਹੀ ਨਹੀਂ ਸੀ, ਪਾਣੀ ਤਾਂ ਨਹੀਂ ਸੀ, ਕੱਪੜੇ ਵਿਅਰਥ ਉਤਾਰੇ। ਜਿਵੇਂ ਉਹ ਰੇਤਾ ਚਮਕਦਾ ਦੇਖ ਕੇ ਵੀ ਕੱਪੜੇ ਉਤਾਰ ਲੈ, ਮੈਂ ਨਹਾਵਾਂ, ਹੈਂ, ਉਹਦੇ ਕੱਪੜੇ ਉਤਾਰਨੇ ਵਿਅਰਥ ਆ ਤੇ ਪਾਣੀ ਤਾਂ ਹੈ ਨਾ, ਭੁਲੇਖਾ ਹੀ ਸੀ। ਕਿਹਾ ਹੈ, ਬਹੁਤ ਸ਼ੋਰ ਸੁਨਤੇ ਥੇ ਪਹਿਲੂ ਮੈਂ ਦਿਲ ਕਾ, ਜੋ ਚੀਰਾ ਤੋ ਇੱਕ ਕਤਰਾਏ ਖੂਨ ਨਾ ਨਿਕਲਾ। ਇਹ ਪਹਿਲਾਂ ਤਾਂ ਸ਼ੋਰ ਸ਼ਰਾਬਾ ਸੁਣਦੇ ਹਾਂ, ਜਿਹੜੇ ਚੀਰ ਫਾੜ ਕੀਤੀ, ਖੂਨ ਦਾ ਕਤਰਾ ਨਹੀਂ। ਜਦੋਂ ਮਨੁੱਖ ਸੁਪਨਾ ਦੇਖਦਾ ਹੈ ਤਾਂ ਭਿੰਨ ਭਿੰਨ ਵਸਤੂਆਂ ਉਸ ਦਾ ਆਪਣਾ ਹੀ ਰੂਪ ਹੁੰਦਾ ਹੈ। ਇਸ ਪ੍ਰਕਾਰ ਸੰਸਾਰ ਵੀ ਜਾਗਰਤ ਦਾ ਸੁਪਨਾ।
ਇੱਕ ਤਾਂ ਸੁਪਨੇ 'ਚ ਦੇਖਦਾ, ਜਿਹੜੇ ਜਾਗਦਾ ਝੂਠਾ ਹੁੰਦਾ। ਇਹ ਸੰਸਾਰ ਜਾਗਦਿਆਂ ਹੋਇਆਂ ਸੁਪਨਾ ਸਭ ਆਤਮਾ ਦਾ ਹੀ ਰੂਪ ਹੈ। ਸਮਾਧੀ ਦੀ ਹਾਲਤ ਵਿੱਚ ਜਦੋਂ ਮਨੁੱਖ ਹੋਸ਼ ਵਿੱਚ ਆਉਂਦਾ ਹੈ ਤਾਂ ਜਗਤ ਉਸ ਦੀ ਦ੍ਰਿਸ਼ਟੀ ਵਿੱਚ ਨਹੀਂ ਹੁੰਦਾ। ਸੁਖੁਪਤੀ ਵਿੱਚ ਵੀ ਸੁਪਨ ਅਤੇ ਜਾਗਰ ਦੇ ਦੋਨੋਂ ਸੰਸਾਰ ਅਲੋਪ ਹੁੰਦੇ ਹਨ। ਜਿਹੜੇ ਗਾੜ੍ਹੀ ਨੀਂਦ ਸੌਂਦਾ, ਨਾ ਸੁਪਨੇ ਦੀ ਕੋਈ ਚੀਜ਼ ਦੀ ਹੈ, ਨਾ ਜਾਗਦਿਆਂ ਦੀ। ਇਸ ਲਈ ਇਹ ਸਾਰਾ ਸੰਸਾਰ ਮਨ ਜਾਂ ਸੰਕਲਪ ਦਾ ਹੀ ਖੇਲ ਹੈ। ਇਸ ਲਈ ਇਹ ਜਗਤ ਸੁਪਨੇ ਦੀ ਤਰ੍ਹਾਂ ਹੈ। ਨਾਮ ਰੂਪ ਪ੍ਰਤੱਖ ਜਾਂ ਅਪਰਤੱਖ ਜੋ ਦੇਖਣੇ ਅਤੇ ਵਿਚਾਰ ਵਿੱਚ ਆਉਂਦਾ ਹੈ, ਉਸ ਨੂੰ ਸੰਸਾਰ ਕਹਿੰਦੇ ਹਨ। ਇੰਦਰਪ੍ਰਸਥ ਵਿੱਚ ਜਦੋਂ ਰਾਜਸੂਏ ਜੱਗ ਹੋ ਚੁੱਕਾ ਸੀ ਅਤੇ ਸਾਰੇ ਅਤਿਥੀ ਚਲੇ ਗਏ, ਤਾਂ ਪਾਂਡਵਾਂ ਨੇ ਦੁਰਯੋਧਨ ਨੂੰ ਆਪਣੇ ਕੋਲ ਰੱਖਿਆ, ਉਸ ਦੀ ਬੜੀ ਸੇਵਾ ਕੀਤੀ। ਇੱਕ ਦਿਨ ਮੈ ਦਾਨਵ ਦਾ ਬਣਾਇਆ ਹੋਇਆ ਮਹਲ ਉਸ ਨੂੰ ਦਿਖਾਉਣ ਲੱਗੇ। ਇਸ ਮਹਲ ਦੇ ਫਰਸ਼ ਤੇ ਇੱਕ ਸਥਾਨ ਤੇ ਬਹੁਮੁੱਲਾ ਸਵੱਛ ਪੱਥਰ ਅਤੇ ਸ਼ੀਸ਼ਾ ਇਸ ਤਰ੍ਹਾਂ ਜੜਿਆ ਹੋਇਆ ਸੀ ਕਿ ਉਛਲਦਾ ਹੋਇਆ ਪਾਣੀ ਪ੍ਰਤੀਤ ਹੁੰਦਾ ਸੀ, ਪਾਣੀ ਲੱਗ ਰਿਹਾ ਸੀ। ਝਕੋਲੇ ਖਾਂਦੀ ਹੋਈ ਨਦੀ ਨਜ਼ਰ ਆਉਂਦੀ ਸੀ। ਇਸ ਝੂਠ ਮੂਠ ਦੇ ਲਹਿਰਾਂ ਮਾਰਦੇ ਹੋਏ ਪਾਣੀ ਨੂੰ ਦੇਖ ਕੇ ਦੁਰਯੋਧਨ ਧੋਖਾ ਖਾ ਗਿਆ। ਉਹ ਠਾਠਾਂ ਮਾਰਦੇ ਹੋਏ ਪਾਣੀ ਨੂੰ ਸਮਝ ਕੇ ਤੈਰ ਕੇ ਪਾਰ ਕਰਨ ਲਈ ਕੱਪੜੇ ਉਤਾਰਨ ਲੱਗਾ। ਇਹ ਦੇਖ ਕੇ ਭੀਮਸੈਨ, ਦ੍ਰੋਪਦੀ ਅਤੇ ਹਾਜ਼ਰ ਸਾਰੇ ਲੋਕ, ਹਾਂਜੀ, ਜ਼ੋਰ ਨਾਲ ਹੱਸੇ। ਦੁਰਯੋਧਨ ਬਹੁਤ ਲੱਜਤ ਹੋ ਗਿਆ, ਸ਼ਰਮਿੰਦਾ ਹੋਇਆ। ਹੇ ਜਗਿਆਸੂ, ਇਹ ਸੰਸਾਰ ਵੀ ਮਾਇਆ ਦਾ ਰਚਿਆ ਹੋਇਆ ਮਕਾਨ ਹੈ। ਇਹ ਧੋਖੇ ਦੀ ਗੰਦਗੀ ਹੈ, ਪਰ ਵਾਸਤਵ ਵਿੱਚ ਬ੍ਰਹਮ ਦੇ ਇਲਾਵਾ ਦੂਸਰੀ ਕੋਈ ਵਸਤੂ ਹੈ ਹੀ ਨਹੀਂ। ਜਿਸ ਤਰ੍ਹਾਂ ਇੱਕ ਕੁੱਤਾ ਸ਼ੀਸ਼ ਮਹਿਲ ਵਿੱਚ ਜਾਂਦਾ ਹੈ ਅਤੇ ਸ਼ੀਸ਼ੇ 'ਚ ਆਪਣਾ ਹੀ ਪਰਛਾਵਾਂ ਦੇਖ ਕੇ ਉਸ ਨੂੰ ਦੂਸਰਾ ਕੁੱਤਾ ਸਮਝ ਕੇ ਭੌਂਕਦਾ ਹੈ ਅਤੇ ਭੌਂਕਦਾ ਭੌਂਕਦਾ ਹੀ ਮਰ ਜਾਂਦਾ ਹੈ। ਪਰ ਹੇ ਮਨੁੱਖ, ਬ੍ਰਹਮ ਤਾਂ ਸ਼ੁੱਧ ਗਿਆਨ ਹੈ, ਇਹ ਤੇਰਾ ਆਪਣਾ ਆਪ ਹੈ। ਸਭ ਸਿੱਧੀਆਂ ਦਾ ਭੰਡਾਰ, ਸਭ ਸ਼ਕਤੀਆਂ ਦੀ ਨਿਧੀ, ਸਾਰੀ ਸੂਰਤਾਂ ਦੀ ਟਕਸਾਲ ਤਾਂ ਤੁਸੀਂ ਖੁਦ ਆਪ ਹੀ ਹੋ। ਜਿਸ ਖੁਦਾ ਦੀ ਤਲਾਸ਼ ਕਾ ਰਹਤਾ ਹੈ ਸ਼ਬੋ ਰੋਜ਼ ਖਿਆਲ, ਹਰ ਰੋਜ਼ ਤੂੰ ਖਿਆਲ ਕਰਦਾ ਹੈ। ਮੁਕਤ ਤੁਮ ਆਪ ਹੋ, ਫਿਰ ਕੈਸੀ ਜੁਦਾਈ ਕਾ ਵਿਸਾਲ। ਕਹਿੰਦੇ ਆਤਮਾ ਤਾਂ ਸਦਾ ਮੁਕਤ ਆ, ਫਿਰ ਜੁਦਾਈ ਕਾਹਦੀ ਤੇ ਮਿਲਾਪ ਕਾਹਦਾ? ਇਸ ਲਈ ਸੰਸਾਰ ਇੱਕ ਸੁਪਨਾ ਨਹੀਂ, ਸੁਪਨੇ ਦੀ ਭਾਂਤੀ ਹੈ। ਇਹ ਸੰਸਾਰ ਸੱਚ ਦੀ ਭ੍ਰਾਂਤੀ ਪ੍ਰਤੀਤ ਹੁੰਦਾ ਹੈ, ਪਰ ਅਗਿਆਨ ਨਿੰਦਰਾ ਦੇ ਕਾਰਨ ਤੋਂ ਅਸੱਤ ਦਿਖਾਈ ਦਿੰਦਾ ਹੈ। ਇਹ ਸੰਸਾਰ ਸਾਡੀ ਆਤਮਿਕ ਨਿੰਦਰਾ ਦੀ ਗਹਿਰਾਈ ਦੇ ਅਨੁਸਾਰ ਹੀ ਵਾਸਤਵਿਕ ਦਿਖਾਈ ਦਿੰਦਾ ਹੈ। ਵੇਦਾਂਤ ਕਹਿੰਦਾ ਹੈ ਕਿ ਸੱਚਮੁੱਚ ਇਹ ਸਭ ਕੁਝ ਬ੍ਰਹਮ ਹੀ ਹੈ। ਬ੍ਰਹਮ ਸੱਤ ਹੈ ਅਤੇ ਜਗਤ ਮਿਥਿਆ ਹੈ। ਇਹ ਜਗਤ ਮਾਇਆ ਦਾ ਹੀ ਕਾਰਜ ਹੈ। ਅਨਾਦਿ ਕਾਲ ਤੋਂ ਇਸ ਦਾ ਪ੍ਰਵਾਹ ਚੱਲਿਆ ਆਉਂਦਾ ਹੈ। ਵੇਦਾਂਤਾ ਕਹਿੰਦਾ ਹੈ ਕਿ ਇੱਕ ਗਿਆਨ ਸਰੂਪ ਆਤਮਾ ਹੀ ਸੱਤ ਹੈ, ਬਾਕੀ ਸਭ ਅਨਾਤਮ ਮਿਥਿਆ ਹੈ। ਇਸ ਪ੍ਰਕਾਰ ਵੇਦਾਂਤਾ ਇਸ ਸੰਸਾਰ ਨੂੰ ਪ੍ਰਭੂ ਦੀ ਹਸਤੀ ਬਣਾਉਂਦਾ ਫਿਰਦਾ ਹੈ। ਫਿਰ ਇਸ ਨੂੰ ਛੱਡਣ ਦਾ ਕੀ ਅਰਥ? ਇੱਕ ਬ੍ਰਹਮ ਤੋਂ ਇਲਾਵਾ ਹੋਰ ਕੁਝ ਨਹੀਂ। ਬ੍ਰਹਮ ਚੇਤਨ ਅਤੇ ਜਗਤ ਜੜ ਹੈ। ਜਿਸ ਤਰ੍ਹਾਂ ਸੁਪਨ ਅਵਸਥਾ ਵਿੱਚ ਦੇਖੇ ਹੋਏ ਪਦਾਰਥ ਤੇਰੇ ਲਈ ਜਾਗਰਤ ਅਵਸਥਾ ਵਿੱਚ ਨਾਮ ਮਾਤਰ ਹੈ, ਇਸੇ ਹੀ ਤਰ੍ਹਾਂ ਗਿਆਨੀ ਨੂੰ ਜਗਤ ਨਾਮ ਮਾਤਰ ਹੈ। ਸੰਸਾਰ ਇੱਕ ਦੀਰਘ ਸੁਪਨ ਹੈ। ਜਿਵੇਂ ਕੋਈ ਜਾਦੂਗਰ ਆਪਣੀ ਟੋਕਰੀ ਵਿੱਚੋਂ ਕਈ ਪ੍ਰਕਾਰ ਦੇ ਪਦਾਰਥ ਨਾ ਹੁੰਦੇ ਹੋਏ ਵੀ ਬਾਹਰ ਕੱਢਦਾ ਹੈ, ਇਸ ਪ੍ਰਕਾਰ ਜਗਤ ਵੀ ਈਸ਼ਵਰ ਦਾ ਜਾਦੂ ਹੈ। ਜਾਦੂ ਹੈ। ਉਹ ਸਭ ਤੋਂ ਵੱਡਾ ਜਾਦੂਗਰ ਹੈ। ਜੋ ਨਜ਼ਰ ਆਏ ਪਰ ਸਮਝ ਵਿੱਚ ਨਾ ਆਏ, ਉਹ ਜਾਦੂ ਹੈ। ਇਹ ਸੰਸਾਰ ਸੱਤ ਵੀ ਹੈ ਅਤੇ ਅਸੱਤ ਵੀ। ਸੱਤ ਇਸ ਲਈ ਕਿ ਦਿਖਾਈ ਦਿੰਦਾ ਹੈ, ਅਸੱਤ ਇਸ ਲਈ ਕਿ ਪਰਿਵਰਤਨਸ਼ੀਲ ਹੈ, ਬਦਲਦਾ ਰਹਿੰਦਾ ਹੈ। ਸੱਤ ਕਦੀ ਬਦਲਦਾ ਨਹੀਂ। ਜਗ ਦੀ ਸੱਤਾ ਤਾਂ ਹੈ, ਪਰ ਪਰਮਾਰਥਕ ਸੱਤਾ ਨਹੀਂ। ਸੱਤ ਦੀ ਪਰਿਭਾਸ਼ਾ, ਡੈਫੀਨੇਸ਼ਨ ਹੈ ਕਿ ਜੋ ਤਿੰਨਾਂ ਕਾਲਾਂ ਵਿੱਚ ਇੱਕ ਰਸ ਰਹੇ, ਜਿਸ ਵਿੱਚ ਪਰਿਵਰਤਨ ਨਾ ਹੋਵੇ, ਬਦਲ ਨਾ ਹੋਵੇ, ਚੇਂਜ ਨਾ ਹੋਵੇ। ਇਸ ਲਈ ਸੱਤ ਦੀ ਪਰਿਭਾਸ਼ਾ ਦੇ ਆਧਾਰ ਤੇ ਇਹ ਜਗਤ ਸੱਤ ਹੈ, ਮਿਥਿਆ ਹੈ ਅਤੇ ਦਿਖਾਈ ਦੇਣ ਦੇ ਵਿਚਾਰ ਤੋਂ ਸੱਤ ਹੈ। ਅਸੀਂ ਇਵੇਂ ਹੀ ਕਹਿ ਸਕਦੇ ਹਾਂ ਕਿ ਜਗਤ ਸੱਤ ਨਹੀਂ, ਕਿਉਂਕਿ ਇਹ ਸੁਪਨ ਅਵਸਥਾ ਵਿੱਚ ਨਹੀਂ ਰਹਿੰਦਾ, ਅਤੇ ਇਹ ਅਸੱਤ ਵੀ ਨਹੀਂ, ਕਿਉਂਕਿ ਅਸੱਤ ਉਹ ਹੁੰਦਾ ਹੈ ਜੋ ਪ੍ਰਤੀਤ ਨਾ ਹੋਵੇ, ਪਰ ਇਹ ਪ੍ਰਤੀਤ ਹੁੰਦਾ ਹੈ, ਇਹੀ ਜਾਦੂ ਹੈ। ਚੇਤਨ ਈਸ਼ਵਰ ਤੋਂ ਜੜ ਜਗਤ ਨਹੀਂ ਹੋ ਸਕਦਾ। ਇਸ ਲਈ ਵਾਸਤਵ ਵਿੱਚ, ਹਾਂਜੀ, ਸਿਵਾਏ ਬ੍ਰਹਮ ਦੇ ਕੁਝ ਹੈ ਹੀ ਨਹੀਂ। ਇਹ ਜਗਤ ਬ੍ਰਹਮ ਤੋਂ ਪੈਦਾ ਹੋਇਆ ਮਾਲੂਮ ਹੁੰਦਾ ਹੈ।
ਔਰ ਸੁਪਨ ਦੇ ਪਦਾਰਥ ਸੁਪਨੇ ਵਿੱਚ ਸੱਚੇ ਮਾਲੂਮ ਹੁੰਦੇ ਹਨ। ਜੇਕਰ ਕੋਈ ਇਹ ਜਾਣਨਾ ਚਾਹੇ ਕਿ ਸੁਪਨ ਦੇ ਪਦਾਰਥ ਝੂਠ ਹੈ, ਤਾਂ ਜਾਣ ਨਹੀਂ ਸਕਦਾ। ਕੇਵਲ ਜਾਗਰਤ ਅਵਸਥਾ ਵਿੱਚ ਹੀ ਜਾਣ ਸਕਦਾ ਹੈ ਕਿ ਸੁਪਨ ਦੇ ਪਦਾਰਥ ਝੂਠੇ ਸੀ ਅਤੇ ਮੇਰੇ ਸਿਵਾ ਕੁਝ ਵੀ ਨਹੀਂ ਸੀ। ਇਸੀ ਪ੍ਰਕਾਰ ਗਿਆਨੀ ਅਗਿਆਨ ਨਿੰਦਰਾ ਤੋਂ ਜਾਗਣ ਤੇ ਹੀ ਕਹਿੰਦਾ ਹੈ ਕਿ ਬ੍ਰਹਮ ਦੇ ਸਿਵਾ ਹੋਰ ਕੁਝ ਵੀ ਨਹੀਂ ਹੈ। ਜਿਸ ਵਸਤੂ ਨੂੰ ਜਾਣਨਾ ਹੋਵੇ, ਉਸ ਵਰਗਾ ਬਣਨਾ ਪੈਂਦਾ ਹੈ। ਜਾਗਰਤ ਦੀਆਂ ਵਸਤੂਆਂ ਨੂੰ ਜਾਣਨ ਦੇ ਲਈ ਜਾਗਰਤ ਅਵਸਥਾ ਦੀ ਜ਼ਰੂਰਤ ਹੈ। ਸੁਪਨ ਦੇ ਪਦਾਰਥਾਂ ਨੂੰ ਜਾਣਨ ਦੇ ਲਈ ਸੁਪਨ ਅਵਸਥਾ ਦੀ ਜ਼ਰੂਰਤ ਹੈ। ਵਸਤੂ ਅਤੇ ਵਸਤੂ ਦੇ ਜਾਣਨ ਵਾਲਾ ਜਦੋਂ ਸਮਾਨ ਅਵਸਥਾ ਵਿੱਚ ਹੋਵੇ, ਤਦੋਂ ਵਸਤੂ ਦੀ ਪ੍ਰਾਪਤੀ ਹੁੰਦੀ ਹੈ। ਇਸ ਲਈ ਅਗਿਆਨ ਦੀ ਅਵਸਥਾ ਵਿੱਚ ਰਹਿ ਕੇ ਕੋਈ ਬ੍ਰਹਮ ਨੂੰ ਨਹੀਂ ਜਾਣ ਸਕਦਾ। ਅਗਿਆਨ ਨੂੰ ਦੂਰ ਕਰਨ ਦੇ ਲਈ ਬ੍ਰਹਮ ਭਾਵ ਵਾਲਾ ਬਣਨਾ ਪੈਂਦਾ ਹੈ। ਤੇਰੀ ਵਿਕਾਰੀ ਨਜ਼ਰ ਤੋਂ ਭਿੰਨ ਭਿੰਨ ਪ੍ਰਕਾਰ ਦਾ ਜਗਤ ਭਾਸਦਾ ਹੈ ਅਤੇ ਬ੍ਰਹਮ ਦ੍ਰਿਸ਼ਟੀ ਵਾਲੇ ਦਾ ਜਗਤ ਭਾਵ ਮਿਟ ਕੇ ਅਦਵੈਤ ਬ੍ਰਹਮ ਹੀ ਭਾਸਦਾ ਹੈ। ਅਗਿਆਨੀ ਨੂੰ ਜਿਹੋ ਜਿਹੀ ਉਹਦੀ ਸੋਚ ਹੈ, ਉਹੋ ਜਿਹਾ ਨਜ਼ਰ ਆਉਂਦਾ। ਜਿਹੜਾ ਗਿਆਨਵਾਨ ਹੈ, ਉਹ ਸਾਰੇ ਆਤਮਾ ਕਰਕੇ ਬ੍ਰਹਮ ਹੀ ਦੇਖਦਾ ਹੈ। ਇਹ ਸੰਸਾਰ ਕਦੋਂ ਤੱਕ ਵਾਸਤਵਿਕ ਪ੍ਰਤੀਤ ਹੋਵੇਗਾ? ਸੀਪੀ ਵਿੱਚ ਚਾਂਦੀ ਦੇ ਧੋਖੇ ਦੀ ਤਰ੍ਹਾਂ ਇਹ ਸੰਸਾਰ ਉਸ ਸਮੇਂ ਤੱਕ ਵਾਸਤਵਿਕ ਪ੍ਰਤੀਤ ਹੁੰਦਾ ਰਹੇਗਾ, ਜਦੋਂ ਤੱਕ ਸਾਨੂੰ ਸਭ ਦੇ ਅਧਿਸ਼ਠਾਨ ਆਸਰਾ ਬ੍ਰਹਮ ਦਾ ਗਿਆਨ ਨਹੀਂ ਹੋਵੇਗਾ, ਜੋ ਬਦਲੇ ਨਾ ਅਤੇ ਜੋ ਆਪਣੇ ਹਾਲ ਤੇ ਸਥਿਤ ਰਹਿੰਦਾ ਹੈ ਅਤੇ ਜੋ ਕਿਸੇ ਵਹਿਮੀ ਵਸਤੂ ਦਾ ਸਹਾਰਾ ਹੋਵੇ, ਉਸ ਨੂੰ ਅਧਿਸ਼ਠਾਨ ਕਹਿੰਦੇ ਹਨ। ਅਧਿਸ਼ਠਾਨ ਵਿੱਚ ਜਿਸ ਵਸਤੂ ਦਾ ਵਹਿਮ ਹੋਵੇ, ਉਸ ਨੂੰ ਅਧਿਅਸਤ ਕਲਪਤ ਕਹਿੰਦੇ ਹਨ। ਜਿਸ ਤਰ੍ਹਾਂ ਸੀਪੀ ਵਿੱਚ ਚਾਂਦੀ ਦਾ ਧੋਖਾ ਹੁੰਦਾ ਹੈ ਅਤੇ ਮਿਟ ਜਾਂਦਾ ਹੈ, ਪਰ ਸਿੱਪੀ ਜਿਉਂ ਦੀ ਤਿਉਂ ਆਪਣੇ ਹਾਲ ਤੇ ਸਥਿਰ ਰਹਿੰਦੀ ਹੈ। ਸਿੱਪੀ ਅਧਿਸ਼ਠਾਨ ਹੈ, ਚਾਂਦੀ ਅਧਿਅਸਤ ਕਲਪਤ। ਇਸੇ ਤਰ੍ਹਾਂ ਰੱਸੀ ਵਿੱਚ ਸੱਪ ਦਾ ਧੋਖਾ ਹੁੰਦਾ ਹੈ ਅਤੇ ਰੇਤਲੇ ਮੈਦਾਨ ਵਿੱਚ ਪਾਣੀ ਦਾ ਧੋਖਾ ਹੁੰਦਾ ਹੈ, ਪਰ ਅਧਿਸ਼ਠਾਨ ਦਾ ਗਿਆਨ ਹੁੰਦਿਆਂ ਹੀ ਇਸ ਦੇ ਅੰਦਰ ਜਿਸ ਵਹਿਮੀ ਹਸਤੀ ਦਾ ਗੁਮਾਨ ਹੋ ਰਿਹਾ ਸੀ, ਉਹ ਲੱਭਣ ਤੇ ਵੀ ਨਹੀਂ ਮਿਲਦੀ। ਇਸੇ ਪ੍ਰਕਾਰ ਬ੍ਰਹਮ ਅਧਿਸ਼ਠਾਨ ਹੈ ਅਤੇ ਜਗਤ ਜੋ ਨਾਮ ਰੂਪ ਦੇ ਸਿਵਾ ਕੁਝ ਨਹੀਂ, ਬ੍ਰਹਮ ਵਿੱਚ ਅਧਿਅਸਤ ਕਲਪਤ ਹੈ। ਜਦੋਂ ਆਤਮਾ ਦ੍ਰਿਸ਼ਟੀ ਖੁੱਲ੍ਹੇਗੀ, ਅਰਥਾਤ ਜਦੋਂ ਬ੍ਰਹਮ ਗਿਆਨ ਦਾ ਉਜਾਲਾ ਪ੍ਰਕਾਸ਼ ਹੋਵੇਗਾ, ਤਦੋਂ ਇੱਕ ਅਖੰਡ ਪਰਬ੍ਰਹਮ ਸੱਤਾ ਦੇ ਅੰਦਰ ਕਿਸੇ ਹੋਰ ਹਸਤੀ ਦੇ ਬ੍ਰਹਮ ਦੀ ਕੋਈ ਗੁੰਜਾਇਸ਼ ਨਹੀਂ ਰਹੇਗੀ।
ਇਸ ਲਈ ਜਗਤ ਸੱਤਾ ਵਿੱਚ ਸਾਡੇ ਵਿਸ਼ਵਾਸ ਦੀ ਮਾਤਰਾ ਸਾਡੇ ਅਗਿਆਨ ਅਥਵਾ ਸਾਡੀ ਆਤਮਿਕ ਨੀਂਦ ਦਾ ਮਾਪਦੰਡ ਪੈਮਾਨਾ ਹੈ ਅਤੇ ਜਿਸ ਕਦਰੇ ਵਿਸ਼ਵਾਸ ਜ਼ਿਆਦਾ ਹੋਵੇਗਾ, ਉਸੇ ਕਦਰ ਰਾਗ, ਦਵੈਸ਼, ਬਾਸ਼ਨਾ ਅਤੇ ਭੈ ਦੀ ਅਧਿਕਤਾ ਹੋਵੇਗੀ ਅਤੇ ਬ੍ਰਹਮ ਸੱਤਾ ਸਾਡੀ ਦ੍ਰਿਸ਼ਟੀ ਤੋਂ ਅਲੋਪ ਹੁੰਦੀ ਜਾਵੇਗੀ ਅਤੇ ਬ੍ਰਹਮ ਸੱਤਾ ਵਿੱਚ ਸਾਡਾ ਵਿਸ਼ਵਾਸ ਸਾਡੇ ਗਿਆਨ ਅਥਵਾ ਸਾਡੀ ਆਤਮਿਕ ਜਾਗਰਤੀ ਦਾ ਮਾਪ ਹੈ। ਇਸ ਲਈ ਸੰਸਾਰ ਦੇ ਇਲਾਵਾ ਹੋਰ ਕੁਝ ਦੇਣਾ ਗਿਆਨ ਦੀ ਪ੍ਰਕਾਸ਼ਤਾ ਹੈ, ਅਰਥਾਤ ਪੂਰਨ ਗਿਆਨ ਹੈ। ਅਵਿਦਿਆ ਜਾਂ ਮਾਇਆ ਕੀ ਹੈ, ਇਹਦੇ ਬਾਰੇ ਦੱਸਦੇ ਆ ਕਿ ਵਿਦਿਆ ਕਿਹਨੂੰ ਕਹਿੰਦੇ ਆ ਤੇ ਮਾਇਆ ਕਿਹਨੂੰ ਕਹਿੰਦੇ ਆ। ਇਹਦੇ ਬਾਰੇ ਸਾਰਾ ਦੱਸਿਆ ਜਾ ਰਿਹਾ ਹੈ, ਕਿਉਂਕਿ ਸੂਖਸ਼ਮ ਵਿਸ਼ੇ ਹੈ। ਮਾਇਆ ਈਸ਼ਵਰੀ ਸ਼ਕਤੀ ਦਾ ਨਾਮ ਹੈ। ਮਾਇਆ ਈਸ਼ਵਰ ਦੇ ਅਧੀਨ ਹੈ। ਇਹ ਈਸ਼ਵਰ ਦੀ ਉਪਾਧੀ ਅਤੇ ਉਸ ਦਾ ਕਾਰਨ ਸਰੀਰ ਹੈ। ਇਸ ਦਾ ਆਦਿ ਨਹੀਂ ਹੈ। ਇਹ ਅਨਾਦਿ ਕਾਲ ਤੋਂ ਚੱਲੀ ਆ ਰਹੀ ਹੈ। ਮਾਇਆ ਕਹਿੰਦੇ ਹਨ ਧੋਖੇ ਨੂੰ, ਅਰਥਾਤ ਵਸਤੂ ਦਾ ਕੁਝ ਹੋਵੇ ਅਤੇ ਦਿਖਾਈ ਕੁਝ ਹੋਰ ਦੇਵੇ। ਸਾਰੇ ਸਥਾਨਾਂ ਤੇ ਤਾਂ ਇੱਕ ਪਰਮਾਤਮਾ ਹੈ, ਪਰ ਦਿਖਾਈ ਦੇ ਰਿਹਾ ਹੈ ਸੰਸਾਰ ਅਤੇ ਸਥੂਲ ਸਰੀਰ। ਇਹੀ ਬਪਰਜੈ, ਹਾਂਜੀ, ਅਰਥਾਤ ਮਿਥਿਆ ਗਿਆਨ ਹੈ। ਅਰਥਾਤ ਜੋ ਵਸਤੂ ਜੈਸੀ ਹੋਵੇ ਉਸ ਨੂੰ ਵੈਸਾ ਨਾ ਜਾਣਨਾ। ਮਾਇਆ ਈਸ਼ਵਰ ਦੀ ਉਹ ਸ਼ਕਤੀ ਹੈ ਜਿਹਦੇ ਕਾਰਨ ਸਰਬ ਬ੍ਰਹਮ ਨੂੰ ਦੇਖਦੇ ਹੋਏ ਵੀ ਉਸ ਨੂੰ ਯਥਾਰਥ ਸਹੀ ਰੂਪ 'ਚ ਨਹੀਂ ਜਾਣ ਸਕਦੇ। ਜਿਸ ਤਰ੍ਹਾਂ ਰੱਸੀ ਵਿੱਚ ਸੱਪ ਦੀ ਭ੍ਰਾਂਤੀ ਭਰਮ ਹੁੰਦਾ ਹੈ, ਆਕਾਸ਼ ਨੀਲਾ ਦਿਖਾਈ ਦਿੰਦਾ ਹੈ ਲੇਕਿਨ ਨੀਲਾ ਹੈ ਨਹੀਂ। ਜੇ ਜੋ ਸੱਤ ਨਾ ਹੋਵੇ ਲੇਕਿਨ ਸੱਤ ਦਿਖਾਈ ਦੇਵੇ, ਉਸ ਨੂੰ ਮਾਇਆ ਕਹਿੰਦੇ ਹਨ। ਜੋ ਵਸਤੂ ਨਹੀਂ ਹਨ ਉਸ ਨੂੰ ਵੀ ਮਾਇਆ ਵਸਤੂ ਰੂਪ ਨਾਲ ਦਿਖਾਉਂਦੀ ਹੈ। ਜਿਸ ਤਰ੍ਹਾਂ ਨਿੰਦਰਾ ਅਣਹੋਈਆਂ ਵਸਤੂਆਂ ਨੂੰ ਸੁਪਨ ਵਿੱਚ ਆ ਕੇ ਸੱਤ ਕਰਕੇ ਦਿਖਾਉਂਦੀ ਹੈ, ਪਰ ਹੈ ਇਹ ਸਭ ਬ੍ਰਹਮ ਹੀ ਬ੍ਰਹਮ, ਕੇਵਲ ਮਾਇਆ ਦੇ ਕਾਰਨ ਹੀ ਐਸਾ ਭਾਸਦਾ ਹੈ। ਮਾਇਆ ਤਿੰਨ ਗੁਣਾਂ ਵਾਲੀ ਹੈ, ਰਜ, ਤਮ ਅਤੇ ਸਤ। ਇਸ ਤੋਂ ਹੀ ਸਭ ਸੰਸਾਰ ਪੈਦਾ ਹੁੰਦਾ ਹੈ, ਅਰਥਾਤ ਪੂਰਨ ਪ੍ਰਕਿਰਤੀ ਦਾ ਨਾਮ ਹੀ ਮਾਇਆ ਹੈ। ਹਾਂਜੀ, ਨੇਚਰ ਕਹਿ ਦਿਓ। ਇਸ ਨੂੰ ਅਗਿਆਨ, ਪ੍ਰਕਿਰਤੀ ਆਦਿ ਨਾਮ ਦਿੱਤੇ ਜਾਂਦੇ ਹਨ।
ਮਾਇਆ ਦੀ ਅਸਲ ਵਿੱਚ ਕੋਈ ਸੱਤਾ ਨਹੀਂ, ਕਿਉਂਕਿ ਬ੍ਰਹਮ ਦੇ ਇਲਾਵਾ ਦੂਸਰੀ ਕੋਈ ਵਸਤੂ ਹੈ ਹੀ ਨਹੀਂ। ਜੋ ਨਜ਼ਰ ਆਏ ਸਭ ਮਾਇਆ ਹੈ। ਸ਼ਾਸਤਰਾਂ ਵਿੱਚ ਇਸ ਨੂੰ ਨਟਨੀ ਕਿਹਾ ਹੈ। ਜਿਸ ਵਾਰ ਨਟਨੀ ਦੀ ਤਰਫ ਜੋ ਮੂੰਹ ਕਰਦਾ ਹੈ ਅਤੇ ਧਿਆਨ ਨਾਲ ਉਸ ਦੇ ਨਾਜ਼ੋ ਨਖਰੇ ਜਿਹੜੇ ਅਦਾ ਜਿੰਨੀ ਉਹ ਕਿਰਿਆ ਕਰਦੀ ਦੇਖਦਾ ਹੈ, ਉਹਦੇ ਸਾਹਮਣੇ ਹੀ ਭਾਂਤੀ ਭਾਂਤੀ ਦੇ ਰਾਗ ਰੰਗ ਅਤੇ ਕਰਿਸ਼ਮੇ ਦਿਖਾ ਕੇ ਉਸ ਨੂੰ ਆਪਣੇ ਤਰਫ ਖਿੱਚ ਲੈਂਦੀ ਹੈ ਅਤੇ ਜੋ ਮਨੁੱਖ ਇਸ ਦੀ ਤਰਫ ਨੂੰ ਮੂੰਹ ਨਾ ਕਰੇ, ਉਸ ਦੀ ਤਰਫ ਪਿੱਠ ਕਰ ਲੈਂਦੀ ਹੈ ਅਤੇ ਉਸਦੇ ਕੋਲ ਨਹੀਂ ਫਟਕਦੀ। ਆਤਮਾ ਸਾਖਿਆਤਕਾਰ ਤੋਂ ਹੀ ਇਸ ਮਾਇਆ ਦਾ ਨਾਸ ਹੁੰਦਾ ਹੈ। ਜਦੋਂ ਆਤਮਾ ਪ੍ਰਗਟ ਹੋ ਜਾਏ, ਮਾਇਆ ਦਾ ਮੋਹ ਖਤਮ ਹੋ ਜਾਂਦਾ ਹੈ। ਮਾਇਆ ਉਸ ਬ੍ਰਹਮ ਤੋਂ ਪੈਦਾ ਹੋ ਕੇ ਉਸ ਨੂੰ ਢੱਕ ਲੈਂਦੀ ਹੈ, ਜਿਵੇਂ ਬੂਰ ਪਾਣੀ ਤੋਂ ਪੈਦਾ ਹੋ ਕੇ ਪਾਣੀ ਨੂੰ ਹੀ ਢੱਕ ਲੈਂਦਾ ਹੈ, ਜਾਂ ਜਿਵੇਂ ਬੱਦਲ ਸੂਰਜ ਦੀ ਗਰਮੀ ਤੋਂ ਬਣ ਕੇ ਸੂਰਜ ਨੂੰ ਹੀ ਢੱਕ ਲੈਂਦੇ ਹਨ। ਲੇਕਿਨ ਜਦੋਂ ਧਿਆਨ ਨਾਲ ਦੇਖਿਆ ਜਾਵੇ ਤਾਂ ਮਾਇਆ ਦਾ ਵਜੂਦ ਬ੍ਰਹਮ ਵਿੱਚ ਇਸ ਤਰ੍ਹਾਂ ਨਹੀਂ ਮਿਲਦਾ ਜੈਸੇ ਰੱਸੀ ਵਿੱਚ ਸੱਪ ਦਾ ਨਿਸ਼ਾਨ ਨਹੀਂ ਮਿਲਦਾ। ਜਿਸ ਤਰ੍ਹਾਂ ਸਫੈਦ ਧਾਗੇ ਵਿੱਚ ਕਈ ਰੰਗਾਂ ਦੇ ਮਣਕੇ ਪਰੋਏ ਹੋਏ ਹੋਣ ਤਾਂ ਹਰ ਇੱਕ ਮਣਕੇ ਦੇ ਥੱਲੇ ਧਾਗਾ ਉਸ ਮਣਕੇ ਦੇ ਰੰਗ ਦਾ ਨਜ਼ਰ ਆਵੇਗਾ, ਜਦ ਕਿ ਵਾਸਤਵ ਵਿੱਚ ਧਾਗਾ ਸਫੈਦ ਹੈ। ਇਸੇ ਤਰ੍ਹਾਂ ਮਾਇਆ ਉਸ ਵਸਤੂ ਦੇ ਅਸਲ ਰੂਪ ਨੂੰ ਢੱਕ ਲੈਂਦੀ ਹੈ ਅਤੇ ਉਸ ਦਾ ਯਥਾਰਥ ਗਿਆਨ ਨਹੀਂ ਹੋਣ ਦਿੰਦੀ। ਹੈਰਾਨੀ ਦੀ ਗੱਲ ਵੀ ਤਾਂ ਇਹੀ ਹੈ ਕਿ ਜਾਣ ਲੈਣ ਪਰ ਵੀ ਕਿ ਜਗਤ ਮਿਥਿਆ ਹੈ ਅਤੇ ਬ੍ਰਹਮ ਸੱਤ ਹੈ, ਫਿਰ ਵੀ ਜਗਤ ਹੀ ਭਾਸਦਾ ਹੈ, ਆਤਮਾ ਨਹੀਂ ਦਿਸਦਾ। ਲੇਕਿਨ ਵਿਚਾਰ ਨਾਲ ਦੇਖਿਆ ਜਾਵੇ ਤਾਂ ਮਿਥਿਆ ਦਾ ਭਾਨ ਨਹੀਂ ਹੁੰਦਾ। ਭਾਨ ਤਾਂ ਸੱਤ ਦਾ ਹੀ ਹੋ ਸਕਦਾ ਹੈ, ਕਿਉਂ ਸੱਤ ਵਸਤੂ ਹੀ ਪ੍ਰਕਾਸ਼ ਦੀ ਹੈ। ਇਸ ਤੇ ਕਲਪਨਾ ਕੇਵਲ ਨਾਮ ਰੂਪ ਮਿਥਿਆ ਦੀ ਹੁੰਦੀ ਹੈ, ਦਿਖਾਈ ਆਤਮਾ ਹੀ ਦਿੰਦਾ ਹੈ ਜੋ ਨਿਰਾਕਾਰ ਰੂਪ ਹੈ। ਜਿਸ ਤਰ੍ਹਾਂ ਸੁਪਨ ਵਿੱਚ ਨਿਰਾਕਾਰ ਆਤਮਾ ਹੀ ਦੇਖਿਆ ਜਾਂਦਾ ਹੈ ਅਤੇ ਕਲਪਨਾ ਨਾਮ ਰੂਪ ਦੀ ਕੀਤੀ ਜਾਂਦੀ ਹੈ, ਇਸ ਪ੍ਰਕਾਰ ਜਾਗਰਤ ਰੂਪ ਵਿੱਚ ਵੀ ਜਿਸ ਨੂੰ ਤੁਸੀਂ ਦ੍ਰਿਸ਼ ਸਾਕਾਰ ਸਮਝਦੇ ਹੋ, ਨਿਰਾਕਾਰ ਆਤਮਾ ਆਪ ਹੈ। ਜੇਕਰ ਦ੍ਰਿਸ਼ ਸਾਕਾਰ ਹੁੰਦਾ ਤਾਂ ਦ੍ਰਿਸ਼ਟਾ ਜੋ ਨਿਰਾਕਾਰ ਹੈ ਉਸ ਨੂੰ ਕਦੀ ਦੇਖ ਨਹੀਂ ਸਕਦਾ, ਕਿਉਂਕਿ ਸਾਕਾਰ ਸਾਕਾਰ ਨੂੰ ਹੀ ਦੇਖ ਸਕਦਾ ਹੈ ਅਤੇ ਨਿਰਾਕਾਰ ਨਿਰਾਕਾਰ ਨੂੰ। ਜਿਸ ਤਰ੍ਹਾਂ ਕਿ ਅੱਖ ਅਗਨੀ ਤੋਂ ਹੋ ਕੇ ਰੂਪ ਅਗਨੀ ਅੰਸ਼ ਨੂੰ ਹੀ ਦੇਖ ਸਕਦੀ ਹੈ, ਨਾ ਕਿ ਸ਼ਬਦ ਨੂੰ। ਕੰਨ ਆਕਾਸ਼ ਦੇ ਗੁਣ ਨੂੰ ਹੀ ਗ੍ਰਹਿਣ ਕਰਦੇ ਹਨ, ਅਰਥਾਤ ਸ਼ਬਦ ਨੂੰ ਸੁਣਦੇ ਹਨ, ਨਾ ਕਿ ਰੂਪ ਨੂੰ। ਇਸੇ ਪ੍ਰਕਾਰ ਦੂਸਰੀਆਂ ਇੰਦਰੀਆਂ ਆਪਣਾ ਕੰਮ ਹੀ ਕਰ ਸਕਦੀਆਂ ਹਨ, ਦੂਸਰੇ ਦਾ ਕੰਮ ਨਹੀਂ ਕਰ ਸਕਦੀਆਂ।
ਇਸ ਤੋਂ ਸਿੱਧ ਹੁੰਦਾ ਹੈ ਕਿ ਆਪਣੇ ਜੈਸੇ ਪਦਾਰਥ ਦਾ ਹੀ ਗ੍ਰਹਿਣ ਕਰਨਾ ਜਾਂ ਦੇਖਣਾ ਆਦਿ ਤੋਂ ਹੋ ਸਕਦਾ ਹੈ। ਇਸ ਤੋਂ ਵਿਪਰੀਤ ਦਾ ਨਹੀਂ, ਉਲਟੀ ਚੀਜ਼ ਦਾ ਨਹੀਂ। ਇਸ ਲਈ ਆਤਮਾ ਨਿਰਾਕਾਰ ਸਭ ਨੂੰ ਦੇਖਣ ਵਾਲਾ ਉਦੋਂ ਵੀ ਦ੍ਰਿਸ਼ ਨੂੰ ਦੇਖਦਾ ਹੈ ਜਦੋਂ ਦ੍ਰਿਸ਼ ਨਿਰਾਕਾਰ ਹੋਵੇ। ਵਾਸਤਵ ਵਿੱਚ, ਅਸਲ ਵਿੱਚ ਸਭ ਦ੍ਰਿਸ਼ ਨਿਰਾਕਾਰ ਆਤਮਾ ਹੈ। ਕੇਵਲ ਵਿਦਿਆ ਦੀ ਵਿਖੇਪ ਸ਼ਕਤੀ ਤੋਂ ਸਾਕਾਰ ਰੂਪ ਸਮਝਿਆ ਜਾਂਦਾ ਹੈ। ਮਨ ਜਦੋਂ ਚੰਚਲ ਹੁੰਦਾ, ਅਵਿਦਿਆ ਅਰਥਾਤ ਅਗਿਆਨ ਦੀਆਂ ਦੋ ਸ਼ਕਤੀਆਂ ਹਨ, ਇੱਕ ਆਵਰਣ ਅਤੇ ਦੂਸਰੀ ਵਿਖੇਪ। ਆਵਰਣ ਦਾ ਕੰਮ ਹੈ ਅਸਲੀ ਵਸਤੂ ਨੂੰ ਢੱਕ ਲੈਣਾ, ਪਰਦਾ ਪਾ ਦੇਣਾ। ਵਿਖੇਪ ਦਾ ਕੰਮ ਹੈ ਉਸ ਦੀ ਜਗ੍ਹਾ ਹੋਰ ਦਿਖਾ ਕੇ ਉਸ ਵਿੱਚ ਕਈ ਪ੍ਰਕਾਰ ਦੀਆਂ ਕਿਰਿਆਵਾਂ ਅਤੇ ਫਲਾਂ ਦਾ ਵਹਿਮ ਕਰਾਉਣਾ। ਕਿਹਾ ਹੈ, ਦੁਨੀਆ ਕਿਆ ਹੈ ਯਾਰੋ, ਯਾਰੋ ਧੋਖੇ ਕਾ ਜਹਾਂ ਮਕਾਂ ਹੈ, ਜਿਸ ਕੋ ਹੋ ਸਾਚ ਸਮਝੇ ਝੂਠਾ ਯਹ ਸਭ ਜਹਾਂ। ਜਿਹਨੂੰ ਸੱਚ ਸਮਝਦੇ ਝੂਠਾ ਹੈ, ਇਹ ਧੋਖੇ ਦਾ ਮਕਾਨ ਹੈ। ਇਸ ਲਈ ਇਸ ਵਿੱਚ ਫੇਲ ਨਾ ਹੋਣਾ, ਇਹ ਵਕਤ ਇਮਤਿਹਾਨ ਹੈ, ਕਿਉਂਕਿ ਜਿਹੜਾ ਤਾਂ ਫੇਲ ਹੋ ਗਿਆ ਉਹ ਤਾਂ ਰਹਿ ਗਿਆ, ਇਹ ਬੰਦੇ ਦਾ ਇਮਤਿਹਾਨ ਹੀ ਹੈ। ਮਾਇਆ ਨੂੰ ਪ੍ਰਧਾਨ ਕਹਿੰਦੇ ਹਨ। ਜਦੋਂ ਇਹ ਆਪਣੀ ਸਮ ਅਵਸਥਾ ਵਿੱਚ ਹੁੰਦੀ ਹੈ, ਇੱਕੋ ਜਿਹਾ ਤਿੰਨ ਗੁਣ, ਉਸ ਅਵਸਥਾ ਵਿੱਚ ਇਸ ਦਾ ਕੋਈ ਰੰਗ ਰੂਪ ਨਹੀਂ ਹੁੰਦਾ। ਇਸ ਲਈ ਉਸ ਨੂੰ ਅਵਿਅਕਤ ਜਾਂ ਮੂਲ ਪ੍ਰਕਿਰਤੀ ਦਾ ਨਾਮ ਵੀ ਦਿੱਤਾ ਜਾਂਦਾ ਹੈ। ਉਦੋਂ ਕੋਈ ਵਿਅਕਤੀ ਪੁਣਾ ਨਹੀਂ, ਉਸ ਸਮੇਂ ਇਸ ਵਿੱਚ ਤਿੰਨ ਗੁਣ ਇੱਕ ਜੈਸੀ ਮਾਤਰਾ ਵਿੱਚ ਹੁੰਦੇ ਹਨ। ਲੇਕਿਨ ਜਦੋਂ ਇਹਨਾਂ ਗੁਣਾਂ ਵਿੱਚ ਨਿਊਨਤਾ ਵੱਧ ਹੁੰਦੀ ਹੈ, ਅਰਥਾਤ ਜਦੋਂ ਇਹਨਾਂ ਵਿੱਚ ਖੋਭ ਆ ਜਾਂਦਾ ਹੈ, ਤਾਂ ਫਿਰ ਸੰਸਾਰ ਦੀ ਉਤਪਤੀ ਹੁੰਦੀ ਹੈ। ਜਦੋਂ ਤਿੰਨੇ ਗੁਣ ਸਤ ਰਜ ਤਮ ਸਮਾਨ ਅਵਸਥਾ ਹੁੰਦੇ ਹਨ, ਤਦੋਂ ਉਸ ਨੂੰ ਪ੍ਰਕਿਰਤੀ ਕਹਿੰਦੇ ਹਨ। ਇਹ ਇੱਕ ਪ੍ਰਕਾਰ ਤੋਂ ਤਿੰਨਾਂ ਗੁਣਾਂ ਦੀ ਇੱਕ ਸਮਾਨ ਅਵਸਥਾ ਹੈ। ਜੋ ਸ਼ੁੱਧ ਸਤਵਗੁਣ ਪ੍ਰਧਾਨ ਪ੍ਰਕਿਰਤੀ ਹੈ, ਉਸ ਨੂੰ ਮਾਇਆ ਕਹਿੰਦੇ ਹਨ। ਅਰਥਾਤ ਜਦੋਂ ਤਿੰਨਾਂ ਗੁਣਾਂ ਵਿੱਚ ਸਤਵਗੁਣ ਵੱਧ ਕੇ ਰਜੋਗੁਣ ਅਤੇ ਤਮੋਗੁਣ ਨੂੰ ਦਬਾ ਲੈਂਦਾ ਹੈ, ਤਦੋਂ ਉਸ ਨੂੰ ਮਾਇਆ ਕਹਿੰਦੇ ਹਨ। ਅਤੇ ਜਦੋਂ ਰਜੋਗੁਣ ਅਤੇ ਤਮੋਗੁਣ ਵਧਣ ਨਾਲ ਸਤਗੁਣ ਮਲੀਨ ਹੋ ਜਾਂਦਾ ਹੈ, ਅਰਥਾਤ ਦਬ ਜਾਂਦਾ ਹੈ, ਤਦੋਂ ਉਹਨਾਂ ਤਿੰਨਾਂ ਗੁਣਾਂ ਦੀ ਉਸ ਅਵਸਥਾ ਦਾ ਨਾਮ ਅਵਿਦਿਆ ਹੈ ਜਾਂ ਅਗਿਆਨ ਪੈ ਜਾਂਦਾ ਹੈ। ਇਸ ਪ੍ਰਕਾਰ ਇਹ ਸਭ ਨਾਮ ਉਸ ਤ੍ਰਿਗੁਣਮਈ ਪ੍ਰਕਿਰਤੀ ਦੇ ਹੀ ਹਨ। ਮਾਇਆ ਸ਼ਬਦ ਦੇ ਦੋ ਭਾਗ ਹਨ, ਇੱਕ ਮਾ, ਜਿਹਦਾ ਅਰਥ ਹੈ ਨਾ, ਅਤੇ ਦੂਸਰਾ ਹੈ ਯਾ, ਜਿਸ ਦਾ ਅਰਥ ਹੈ ਜੋ, ਅਰਥਾਤ ਅਸਲ ਵਿੱਚ ਅਤੇ ਵਿਚਾਰ ਗਿਆਨ ਕਾਲ ਵਿੱਚ, ਹਾਂਜੀ, ਜੋ ਨਾ ਹੋ ਅਤੇ ਬਿਨਾਂ ਵਿਚਾਰ, ਹਾਂਜੀ, ਦੇ ਪ੍ਰਤੀਤ ਹੋ, ਉਸ ਨੂੰ ਮਾਇਆ ਕਹਿੰਦੇ ਹਨ। ਅਤੇ ਇਹ ਵਿਦਿਆ ਗਿਆਨ ਤੋਂ ਨਸ਼ਟ ਹੁੰਦੀ ਹੈ।
ਇਸ ਲਈ ਉਸ ਨੂੰ ਅਵਿਦਿਆ ਕਹਿੰਦੇ ਹਨ ਅਤੇ ਉਹ ਸ਼ੁੱਧ ਬ੍ਰਹਮ ਦੇ ਸਰੂਪ ਨੂੰ ਢੱਕ ਲੈਂਦੀ ਹੈ। ਇਸ ਲਈ ਇਸ ਨੂੰ ਅਗਿਆਨ ਵੀ ਕਹਿੰਦੇ ਹਨ। ਇਹ ਤ੍ਰਿਗੁਣਮਈ ਮਾਇਆ ਸਤ ਅਸਤ ਤੋਂ ਵਿਲੱਖਣ ਹੈ, ਕਿਉਂਕਿ ਸਤ ਕਹਿੰਦੇ ਹਨ ਉਸ ਨੂੰ ਜਿਸ ਦਾ ਤਿੰਨਾਂ ਕਾਲਾਂ ਵਿੱਚ ਬਾਅਦ, ਹਾਂਜੀ, ਨਾਸ ਨਾ ਹੋਵੇ, ਮਿਥਿਆ ਨਿਸ਼ਚੈ ਨਾ ਹੋ ਸਕੇ। ਐਸਾ ਕੇਵਲ ਚੇਤਨ ਹੀ ਹੈ। ਮਾਇਆ ਦਾ ਤਾਂ ਗਿਆਨ ਤੋਂ ਬਾਅਦ ਹੋ ਜਾਂਦਾ ਹੈ। ਇਸ ਲਈ ਮਾਇਆ ਸਤ ਤੋਂ ਵਿਲੱਖਣ ਨਿਆਰੀ ਹੈ ਅਤੇ ਅਸਤ ਕਹਿੰਦੇ ਹਾਂ ਉਸ ਨੂੰ ਜਿਸ ਦੀ ਤਿੰਨਾਂ ਕਾਲਾਂ ਵਿੱਚ ਪ੍ਰਤੀਤੀ ਨਾ ਹੋਵੇ। ਜਿਸ ਤਰ੍ਹਾਂ ਖਰਗੋਸ਼ ਦੇ ਸਿੰਗ, ਬੰਧਿਆ ਦਾ ਪੁੱਤਰ ਜਿਹਨੂੰ ਕੋਈ ਬੱਚਾ ਨਾ ਜੰਮਿਆ ਹੋਵੇ, ਆਕਾਸ਼ ਦੇ ਫੁੱਲ ਇਤਿਆਦਿ। ਪਰ ਮਾਇਆ ਅਤੇ ਉਹਦਾ ਕਾਰਜ ਇਹ ਸੰਸਾਰ ਤੋਂ ਪ੍ਰਤੀਤ ਹੁੰਦਾ ਹੈ। ਇਸ ਲਈ ਮਾਇਆ ਨੂੰ ਅਸਤ ਵੀ ਨਹੀਂ ਕਹਿ ਸਕਦੇ, ਅਰਥਾਤ ਮਾਇਆ ਅਸਤ ਤੋਂ ਵੀ ਵਿਲੱਖਣ ਹੈ। ਜਿਸ ਤਰ੍ਹਾਂ ਮਾਇਆ ਸਤ ਅਸਤ ਤੋਂ ਵਿਲੱਖਣ ਹੈ, ਇਸੀ ਪ੍ਰਕਾਰ ਇਸ ਦਾ ਕਾਰਜ ਇਹ ਸੰਸਾਰ ਵੀ ਸਤ ਅਸਤ ਤੋਂ ਵਿਲੱਖਣ ਹੈ ਅਤੇ ਸਤ ਅਸਤ ਤੋਂ ਵਿਲੱਖਣ ਨੂੰ ਅਦਵੈਤ ਮਤ ਵਿੱਚ ਮਿਥਿਆ ਕਹਿੰਦੇ ਹਨ, ਅਰਥਾਤ ਜੋ ਨਾ ਹੋਵੇ ਪ੍ਰਤੀਤ ਹੋਵੇ। ਮਾਇਆ ਤੇ ਈਸ਼ਵਰ। ਕਲਪਨਾ ਕਰੋ ਕਿ ਇੱਕ ਬਹੁਤ ਵੱਡਾ ਸ਼ੀਸ਼ਾ ਹੈ ਅਤੇ ਤੁਸੀਂ ਦੂਰ ਤੋਂ ਇਸ ਸ਼ੀਸ਼ੇ ਵਿੱਚੋਂ ਸਾਰੇ ਮਨੁੱਖਾਂ ਨੂੰ ਜੋ ਸੜਕ ਤੇ ਚੱਲਦੇ ਹਨ ਅਤੇ ਸਾਰੀਆਂ ਗੱਡੀਆਂ ਨੂੰ ਜੋ ਸੜਕ ਤੇ ਚੱਲਦੀਆਂ ਹਨ ਅਕਸ ਦੇਖ ਸਕਦੇ ਹੋ, ਉਹਨਾਂ ਦਾ ਪਰਛਾਵਾਂ। ਐਸੀ ਅਵਸਥਾ ਵਿੱਚ ਆਪ ਤੇ ਇਹਨਾਂ ਦੀ ਕਿਰਿਆ ਜਿਹੜੀ ਚੇਸ਼ਟਾ ਦਾ ਕੋਈ ਪ੍ਰਭਾਵ ਨਹੀਂ ਪਵੇਗਾ, ਕਿਉਂਕਿ ਆਪ ਇਹ ਸਭ ਕੁਝ ਦੂਰ ਤੋਂ ਦੇਖ ਰਹੇ ਹਨ ਤੇ ਦੂਰੋਂ ਦੇਖ ਰਹੇ ਹਾਂ, ਉਹਨਾਂ ਦਾ ਤੁਹਾਡੇ ਤੇ ਕੋਈ ਪ੍ਰਭਾਵ ਨਹੀਂ ਹੈ। ਸ਼ੀਸ਼ੇ ਵਿੱਚੋਂ ਦੇਖ ਰਹੇ ਹੋ। ਇਸੇ ਤਰ੍ਹਾਂ ਇਸ ਵਿਸ਼ਵ ਦੀਆਂ ਸਾਰੀਆਂ ਕਿਰਿਆਵਾਂ ਮਾਇਆ ਦੇ ਵੱਡੇ ਸ਼ੀਸ਼ੇ ਵਿੱਚ ਹੁੰਦੀਆਂ ਹਨ ਅਤੇ ਇਹਨਾਂ ਦਾ ਆਤਮਾ ਤੇ ਕੋਈ ਪ੍ਰਭਾਵ ਨਹੀਂ ਪੈਂਦਾ। ਮਾਇਆ ਦਾ ਦਰਖਤ। ਮਾਇਆ ਇੱਕ ਬਹੁਤ ਵੱਡਾ ਦਰਖਤ ਹੈ। ਸੰਕਲਪ ਖਿਆਲ ਇਸ ਦੇ ਬੀਜ ਹਨ। ਚਿੱਤ ਵਧੀਆ ਭੂਮੀ ਦਾ ਕੰਮ ਦਿੰਦਾ ਹੈ। ਤ੍ਰਿਸ਼ਨਾ ਤੇ ਵਾਸ਼ਨਾ ਇਸ ਮਾਇਆ ਦੇ ਜਾਦੂ ਦੇ ਦਰਖਤ ਨੂੰ ਪਾਣੀ ਦਿੰਦੇ ਹਨ। ਕਾਮ, ਕ੍ਰੋਧ, ਲੋਭ, ਮੋਹ ਆਦਿ ਇਸ ਦੀਆਂ ਮੁਲਾਇਮ ਪੱਤੀਆਂ ਹਨ। ਸਤ, ਰਜ, ਤਮ ਇਸ ਦੇ ਗੁੰਚੇ ਫਲ ਹਨ। ਇੰਦਰੀਆਂ ਟਾਹਣੀਆਂ ਹਨ ਅਤੇ ਹੰਕਾਰ ਤਣਾ ਹੈ। ਰਾਗ ਤੇ ਦਵੈਸ਼ ਇਸ ਦੀਆਂ ਦੋ ਵੱਡੀਆਂ ਮੋਟੀਆਂ ਸ਼ਾਖਾਵਾਂ ਹਨ। ਵਿਸ਼ੇ ਭੋਗ ਦੇ ਪਦਾਰਥ ਪੱਤੇ ਹਨ। ਕਰਮ ਇਸ ਦਰਖਤ ਦੇ ਫਲ ਹਨ ਅਤੇ ਮਾਇਆ ਦਾ ਬਹੁਤ ਵਿਸ਼ਾਲ ਦਰਖਤ ਹੈ। ਮਨ ਦੇ ਸੰਕਲਪਾਂ ਦੇ ਕਾਰਨ ਇਹ ਜ਼ਿਆਦਾ ਤੋਂ ਜ਼ਿਆਦਾ ਫਲਦਾ ਤੇ ਫੁੱਲਦਾ ਹੈ। ਮਨ ਨੂੰ ਨਿਰਸੰਕਲਪ ਅਤੇ ਨਿਰਵਾਸਨਾ ਕਰ ਦੇਣ ਨਾਲ ਹੀ ਇਸ ਦਰਖਤ ਦੀ ਜੜ੍ਹ ਕੱਟੀ ਜਾ ਸਕਦੀ ਹੈ। ਨੋਟ: ਅਵਿਦਿਆ ਦਾ ਵਰਣਨ ਪਤੰਜਲੀ ਯੋਗ ਦਰਸ਼ਨ ਵਿੱਚ ਪਿੱਛੇ ਹੋ ਚੁੱਕਾ ਹੈ। ਜਦੋਂ ਆਪਾਂ ਉਹ ਵਿਚਾਰ ਕਰਦੇ ਸੀ, ਉਹਦੇ ਵਿੱਚ ਸਾਰਾ ਦੱਸਿਆ ਗਿਆ ਹੈ। ਹੁਣ ਤੇ ਬੰਧਨ ਤੇ ਮੋਖ, ਨਿਰਵਾਣ ਕੀ ਹੈ, ਇਹਦੀ ਚਰਚਾ ਆਪਾਂ ਅਗਲੇ ਪ੍ਰਸੰਗਾਂ ਵਿੱਚ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।